ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਮੈਲਿਸਾ ਤੂਫਾਨ ਦੋ ਹਜ਼ਾਰ ਪੱਚੀ ਦਾ ਸਭ ਤੋਂ ਸ਼ਕਤੀਸ਼ਾਲੀ ਤੂਫਾਨ ਬਣ ਚੁੱਕਿਆ ਹੈ। ਇਹ ਕੈਰੀਬੀਅਨ ਦੇਸ਼ ਜਮੈਕਾ ਦੇ ਵੱਲ ਵੱਧ ਰਿਹਾ ਹੈ ਤੇ ਪਹਿਲਾਂ ਇਸਨੇ ਹੈਤੀ ਅਤੇ ਡੋਮਿਨੀਕਨ ਗਣਰਾਜ ਦੇ ਵਿੱਚ ਤਬਾਹੀ ਮਚਾਈ ਹੋਈ ਸੀ। ਮੈਲਿਸਾ ਕਾਰਨ ਜਮੈਕਾ ਦੇ ਵਿੱਚ ਤਿੰਨ, ਹੈਤੀ ਦੇ ਵਿੱਚ ਤਿੰਨ ਅਤੇ ਡੋਮਿਨੀਕਨ ਰਿਪਬਲਿਕ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਵੀ ਹੋਈ ਹੈ। ਅਮਰੀਕੀ ਮੌਸਮ ਵਿਗਿਆਨੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਤੂਫਾਨ ਵਿਨਾਸ਼ਕਾਰੀ ਅਤੇ ਘਾਤਕ ਸਾਬਤ ਹੋ ਸਕਦਾ ਹੈ ਤੇ ਮੈਲਿਸਾ ਦੀਆਂ ਹਵਾਵਾਂ ਇੱਕ ਸੌ ਪਚੱਤਰ ਮੀਲ ਪ੍ਰਤੀ ਘੰਟਾ ਜਾਂ ਫਿਰ ਲਗਭਗ ਦੋ ਸੌ ਬਿਆਸੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਤੱਕ ਪਹੁੰਚ ਗਈਆਂ ਨੇ। ਇਹ ਇਸ ਨੂੰ ਸ਼੍ਰੇਣੀ ਪੰਜ ਦਾ ਤੂਫਾਨ ਬਣਾਉਂਦਾ ਹੈ, ਜੋ ਕਿ ਤੂਫਾਨਾਂ ਦੀ ਸਭ ਤੋਂ ਖਤਰਨਾਕ ਸ਼੍ਰੇਣੀ ਹੈ। ਮੌਸਮ ਵਿਭਾਗ ਦੇ ਅਨੁਸਾਰ ਇਹ ਤੂਫਾਨ ਜਮੈਕਾ ਦੇ ਤੱਟ ਦੇ ਨਾਲ ਟਕਰਾ ਸਕਦਾ ਹੈ। ਕਿਊਬਾ ਦੇ ਵਿੱਚ ਛੇ ਲੱਖ ਤੋਂ ਵੱਧ ਲੋਕਾਂ ਅਤੇ ਜਮੈਕਾ ਦੇ ਵਿੱਚ ਅਠਾਈ ਹਜ਼ਾਰ ਤੋਂ ਵੱਧ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ ਹੈ। U S air force reserve ਦੇ ਚਾਰ ਸੌ ਤਿੰਨਵੇਂ ਵਿੰਗ ਦੇ ਹਰੀਕੇਨ ਹੰਟਰਸ ਨੇ ਹਰੀਕੇਨ ਮੈਲਿਸਾ ਦੇ ਕੇਂਦਰ ਨੂੰ ਦਰਸਾਉਂਦੇ ਹੋਏ ਇੱਕ ਵੀਡੀਓ ਜਾਰੀ ਕੀਤਾ ਹੈ ਤੇ ਵੀਡੀਓ ਐਤਵਾਰ ਨੂੰ ਜਮੈਕਾ ਦੇ ਨੇੜੇ ਆਉਣ ਉੱਤੇ ਸ਼ੂਟ ਕੀਤਾ ਗਿਆ ਸੀ। ਮੈਲਿਸਾ ਸ਼ਨੀਵਾਰ ਨੂੰ ਇੱਕ ਸੌ ਵੀਹ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਅੱਗੇ ਵਧਣਾ ਸ਼ੁਰੂ ਕਰ ਦਿੱਤਾ। ਚੌਵੀ ਘੰਟੇ ਦੇ ਅੰਦਰ ਇਸ ਦੀ ਗਤੀ ਐਤਵਾਰ ਰਾਤ ਤੱਕ ਦੋ ਸੌ ਪੱਚੀ ਕਿਲੋਮੀਟਰ ਪ੍ਰਤੀ ਘੰਟਾ ਹੋ ਗਈ ਅਤੇ ਸੋਮਵਾਰ ਰਾਤ ਤੱਕ ਇਸ ਦੀ ਗਤੀ ਦੋ ਸੌ ਸੱਠ ਕਿਲੋਮੀਟਰ ਪ੍ਰਤੀ ਘੰਟਾ ਤੱਕ ਪਹੁੰਚ ਗਈ, ਜਿਸ ਨਾਲ ਇਹ ਸ਼੍ਰੇਣੀ ਪੰਜ ਦਾ ਤੂਫਾਨ ਬਣ ਗਿਆ। ਇਸ ਦੀਆਂ ਹਵਾਵਾਂ ਇੰਨੀਆਂ ਤੇਜ਼ ਸੀ ਕਿ ਮਜ਼ਬੂਤ ਕੰਕਰੀਟ ਦੀਆਂ ਇਮਾਰਤਾਂ ਨੂੰ ਵੀ ਨੁਕਸਾਨ ਪਹੁੰਚ ਸਕਦਾ ਹੈ। ਰੁੱਖ ਜੜ੍ਹੋਂ ਉਖੜ ਗਏ ਨੇ ਅਤੇ ਬਿਜਲੀ ਅਤੇ ਸੰਚਾਰ ਪ੍ਰਣਾਲੀਆਂ ਪੂਰੀ ਤਰ੍ਹਾਂ ਵਿਘਨ ਪਈਆਂ ਨੇ। ਉੱਚੀਆਂ ਲਹਿਰਾਂ ਅਤੇ ਤੂਫਾਨ ਕਈ ਮੀਟਰ ਦੀ ਉਚਾਈ ਤੱਕ ਪਹੁੰਚ ਸਕਦੇ ਨੇ, ਜਿਸ ਦੇ ਨਾਲ ਤੱਟਵਰਤੀ ਖੇਤਰਾਂ ਦੇ ਵਿੱਚ ਭਾਰੀ ਹੜ੍ਹ ਆ ਸਕਦੇ ਨੇ। ਦੋ ਹਜ਼ਾਰ ਪੱਚੀ ਦੇ ਵਿੱਚ ਹੁਣ ਤੱਕ ਚਾਰ ਸ਼੍ਰੇਣੀ ਪੰਜ ਦੇ ਤੂਫਾਨ ਦਰਜ ਕੀਤੇ ਗਏ ਨੇ। A F P news agency the report ਦੇ ਅਨੁਸਾਰ ਐਮ I T ਦੇ ਵਿਗਿਆਨੀ ਕੈਰੀ ਇਮੈਨੂਅਲ ਨੇ ਕਿਹਾ ਕਿ ਮੈਲਿਸਾ ਦੀ ਗਤੀ ਬਹੁਤ ਹੌਲੀ ਹੈ। ਇਹ ਲਗਭਗ ਪੰਜ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਅੱਗੇ ਵਧ ਰਿਹਾ ਹੈ, ਜੋ ਕਿ ਸੈਰ ਕਰਨ ਵਾਂਗ ਹੈ। ਇਹ ਇਸ ਨੂੰ ਬਹੁਤ ਖਤਰਨਾਕ ਬਣਾਉਂਦਾ ਹੈ ਕਿਉਂਕਿ ਇਹ ਲੰਬੇ ਸਮੇਂ ਦੇ ਲਈ ਤਬਾਹੀ ਮਚਾਉਂਦਾ ਰਹੇਗਾ। ਇਮੈਨੂਅਲ ਨੇ ਕਿਹਾ ਕਿ ਜਦੋਂ ਕਿ ਇਸ ਵਾਰ ਅਟਲਾਂਟਿਕ ਦੇ ਵਿੱਚ ਬਹੁਤ ਸਾਰੇ ਤੂਫਾਨ ਨਹੀਂ ਬਣੇ, ਪਰ ਜੋ ਬਣੇ ਉਹ ਬਹੁਤ ਤੇਜ਼ੀ ਦੇ ਨਾਲ ਮਜ਼ਬੂਤ ਹੋਏ ਨੇ। ਇਹ ਜਲਵਾਯੂ ਪਰਿਵਰਤਨ ਦਾ ਪ੍ਰਭਾਵ ਹੈ। ਸਮੁੰਦਰ ਦੀ ਸਤ੍ਹਾ ਦੀ ਗਰਮੀ ਤੂਫਾਨਾਂ ਨੂੰ ਬਹੁਤ ਸਾਰੀ ਊਰਜਾ ਪ੍ਰਦਾਨ ਕਰ ਰਹੀ ਹੈ। ਕਲਾਈਮੇਟ ਸੈਂਟਰਲ ਦੇ ਵਿਗਿਆਨੀਆਂ ਦੇ ਅਨੁਸਾਰ ਹਰੀਕੇਨ ਮੇਲਿਸਾ ਜਿਨ੍ਹਾਂ ਸਮੁੰਦਰੀ ਪਾਣੀਆਂ ਦੇ ਉੱਤੇ ਲੰਘਿਆ ਸੀਗਾ, ਉਹ ਜਲਵਾਯੂ ਪਰਿਵਰਤਨ ਕਾਰਨ ਲਗਭਗ ਇੱਕ ਪੁਆਇੰਟ ਚਾਰ ਡਿਗਰੀ ਸੈਲਸੀਅਸ ਗਰਮ ਸਨ। ਇਹ ਗਰਮੀ ਮਨੁੱਖ ਦੁਆਰਾ ਕੀਤੇ ਗਏ ਪ੍ਰਦੂਸ਼ਣ ਅਤੇ ਗਲੋਬਲ ਵਾਰਮਿੰਗ ਕਾਰਨ ਸੀ। ਵਿਗਿਆਨੀਆਂ ਨੇ ਸਮਝਾਇਆ ਕਿ ਜਦੋਂ ਸਮੁੰਦਰ ਦਾ ਪਾਣੀ ਗਰਮ ਹੁੰਦਾ ਹੈ ਤਾਂ ਤੂਫਾਨ ਜ਼ਿਆਦਾ ਨਮੀ ਸੋਖ ਲੈਂਦੇ ਨੇ। ਇਸ ਲਈ ਮੇਲਿਸਾ ਵਰਗੇ ਤੂਫਾਨ ਹੁਣ ਪਹਿਲਾਂ ਨਾਲੋਂ ਪੱਚੀ ਤੋਂ ਪੰਜਾਹ ਪ੍ਰਤੀਸ਼ਤ ਜ਼ਿਆਦਾ ਬਾਰਿਸ਼ ਪੈਦਾ ਕਰ ਸਕਦੇ ਨੇ। ਮੇਲਿਸਾ ਦੀ ਗਤੀ ਕਾਰਨ ਲਗਾਤਾਰ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਹਦੇ ਨਾਲ ਹੜ੍ਹਾਂ ਅਤੇ ਜ਼ਮੀਨ ਖਿਸਕਣ ਦਾ ਜੋਖਮ ਵੱਧਦਾ ਜਾ ਰਿਹਾ ਹੈ। ਜਮੈਕਾ ਸਰਕਾਰ ਨੇ ਰਾਜਧਾਨੀ ਕਿੰਗਸਟਨ ਸਮੇਤ ਕਈ ਖੇਤਰਾਂ ਦੇ ਵਿੱਚ ਨਿਕਾਸੀ ਦੇ ਆਦੇਸ਼ ਜਾਰੀ ਕਰ ਦਿੱਤੇ ਨੇ।
ਅੱਠ ਸੌ ਇਕਿਆਸੀ ਰਾਹਤ ਕੈਂਪ ਖੋਲ੍ਹੇ ਗਏ ਨੇ, ਜਿੱਥੇ ਲੋਕਾਂ ਨੂੰ ਪਨਾਹ ਦਿੱਤੀ ਜਾ ਰਹੀ ਹੈ। ਜਮੈਕਾ ਦੀ ਸਿੱਖਿਆ ਮੰਤਰੀ ਡਾਨਾ ਮੋਰਿਸ ਡਿਕਸਨ ਨੇ ਕਿਹਾ ਕਿ U S National Hurricane Centre ਨੇ ਰਿਪੋਰਟ ਦਿੱਤੀ ਹੈ ਕਿ ਤੇਜ਼ ਹਵਾਵਾਂ ਅਤੇ ਘੱਟ ਦਬਾਅ ਨੇ ਮੈਲਿਸਾ ਨੂੰ ਇਸ ਸਾਲ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਤੂਫਾਨ ਬਣਾ ਦਿੱਤਾ ਹੈ। ਦੱਸਦੀ ਤੂਫਾਨ ਮੈਲਿਸਾ ਦੋ ਹਜ਼ਾਰ ਪੱਚੀ ਦੇ ਐਟਲਾਂਟਿਕ ਹਰੀਕੇਨ ਸੀਜ਼ਨ ਦਾ ਪੰਜਵਾਂ ਤੂਫਾਨ ਹੈ। ਇਹ ਅਕਤੂਬਰ ਦੇ ਸ਼ੁਰੂ ਵਿੱਚ ਪੱਛਮੀ ਅਫਰੀਕਾ ਦੇ ਤੱਟ ਤੋਂ ਇੱਕ ਗਰਮ ਖੰਡੀ ਲਹਿਰ ਤੋਂ ਬਣਿਆ ਹੈ ਅਤੇ ਹੌਲੀ-ਹੌਲੀ ਮਜ਼ਬੂਤ ਹੁੰਦਾ ਗਿਆ, ਕਿਉਂਕਿ ਇਹ ਐਟਲਾਂਟਿਕ ਮਹਾਸਾਗਰ ਦੇ ਪਾਰ ਜਾਂਦਾ ਹੈ। ਮੈਲਿਸਾ ਨਾਮ ਵਿਸ਼ਵ ਮੌਸਮ ਵਿਗਿਆਨੀ ਸੰਗਠਨ ਦੀ ਛੇ ਸਾਲਾ ਸੂਚੀ ਤੋਂ ਲਿਆ ਗਿਆ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਮੈਲਿਸਾ ਇੱਕ ਕਮਜ਼ੋਰ ਤੂਫਾਨ ਸੀ, ਇਸ ਲਈ ਇਸ ਦਾ ਨਾਮ ਵਾਪਸ ਨਹੀਂ ਲਿਆ ਗਿਆ ਸੀ। ਜੇਕਰ ਦੋ ਹਜ਼ਾਰ ਪੱਚੀ ਦੇ ਵਿੱਚ ਮੈਲਿਸਾ ਮਹੱਤਵਪੂਰਨ ਤਬਾਹੀ ਮਚਾਉਂਦਾ ਹੈ ਤਾਂ ਨਾਮ ਸੂਚੀ ਵਿੱਚੋਂ ਸਥਾਈ ਤੌਰ ਤੇ ਹਟਾ ਦਿੱਤਾ ਜਾਵੇਗਾ ਅਤੇ ਤੂਫਾਨ ਦੇ ਨਾਮ ਆਸਾਨ ਉਚਾਰਨ ਅਤੇ ਪਛਾਣ ਦੇ ਲਈ ਚੁਣੇ ਜਾਂਦੇ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਮੈਲਿਸਾ ਤੂਫਾਨ ਦੋ ਹਜ਼ਾਰ ਪੱਚੀ ਦਾ ਸਭ ਤੋਂ ਸ਼ਕਤੀਸ਼ਾਲੀ ਤੂਫਾਨ ਬਣ ਚੁੱਕਿਆ ਹੈ। ਇਹ ਕੈਰੀਬੀਅਨ ਦੇਸ਼ ਜਮੈਕਾ ਦੇ ਵੱਲ ਵੱਧ ਰਿਹਾ ਹੈ ਤੇ ਪਹਿਲਾਂ ਇਸਨੇ ਹੈਤੀ ਅਤੇ ਡੋਮਿਨੀਕਨ ਗਣਰਾਜ ਦੇ ਵਿੱਚ ਤਬਾਹੀ ਮਚਾਈ ਹੋਈ ਸੀ। ਮੈਲਿਸਾ ਕਾਰਨ ਜਮੈਕਾ ਦੇ ਵਿੱਚ ਤਿੰਨ, ਹੈਤੀ ਦੇ ਵਿੱਚ ਤਿੰਨ ਅਤੇ ਡੋਮਿਨੀਕਨ ਰਿਪਬਲਿਕ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਵੀ ਹੋਈ ਹੈ। ਅਮਰੀਕੀ ਮੌਸਮ ਵਿਗਿਆਨੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਤੂਫਾਨ ਵਿਨਾਸ਼ਕਾਰੀ ਅਤੇ ਘਾਤਕ ਸਾਬਤ ਹੋ ਸਕਦਾ ਹੈ ਤੇ ਮੈਲਿਸਾ ਦੀਆਂ ਹਵਾਵਾਂ ਇੱਕ ਸੌ ਪਚੱਤਰ ਮੀਲ ਪ੍ਰਤੀ ਘੰਟਾ ਜਾਂ ਫਿਰ ਲਗਭਗ ਦੋ ਸੌ ਬਿਆਸੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਤੱਕ ਪਹੁੰਚ ਗਈਆਂ ਨੇ। ਇਹ ਇਸ ਨੂੰ ਸ਼੍ਰੇਣੀ ਪੰਜ ਦਾ ਤੂਫਾਨ ਬਣਾਉਂਦਾ ਹੈ, ਜੋ ਕਿ ਤੂਫਾਨਾਂ ਦੀ ਸਭ ਤੋਂ ਖਤਰਨਾਕ ਸ਼੍ਰੇਣੀ ਹੈ। ਮੌਸਮ ਵਿਭਾਗ ਦੇ ਅਨੁਸਾਰ ਇਹ ਤੂਫਾਨ ਜਮੈਕਾ ਦੇ ਤੱਟ ਦੇ ਨਾਲ ਟਕਰਾ ਸਕਦਾ ਹੈ। ਕਿਊਬਾ ਦੇ ਵਿੱਚ ਛੇ ਲੱਖ ਤੋਂ ਵੱਧ ਲੋਕਾਂ ਅਤੇ ਜਮੈਕਾ ਦੇ ਵਿੱਚ ਅਠਾਈ ਹਜ਼ਾਰ ਤੋਂ ਵੱਧ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ ਹੈ। U S Air Force Reserve ਦੇ ਚਾਰ ਸੌ ਤਿੰਨਵੇਂ ਵਿੰਗ ਦੇ ਹਰੀਕੇਨ ਹੰਟਰਸ ਨੇ ਹਰੀਕੇਨ ਮੈਲਿਸਾ ਦੇ ਕੇਂਦਰ ਨੂੰ ਦਰਸਾਉਂਦੇ ਹੋਏ ਇੱਕ ਵੀਡੀਓ ਜਾਰੀ ਕੀਤਾ ਹੈ ਤੇ ਵੀਡੀਓ ਐਤਵਾਰ ਨੂੰ ਜਮੈਕਾ ਦੇ ਨੇੜੇ ਆਉਣ ਉੱਤੇ ਸ਼ੂਟ ਕੀਤਾ ਗਿਆ ਸੀ। ਮੈਲਿਸਾ ਸ਼ਨੀਵਾਰ ਨੂੰ ਇੱਕ ਸੌ ਵੀਹ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਅੱਗੇ ਵਧਣਾ ਸ਼ੁਰੂ ਕਰ ਦਿੱਤਾ। ਚੌਵੀ ਘੰਟੇ ਦੇ ਅੰਦਰ ਇਸ ਦੀ ਗਤੀ ਐਤਵਾਰ ਰਾਤ ਤੱਕ ਦੋ ਸੌ ਪੱਚੀ ਕਿਲੋਮੀਟਰ ਪ੍ਰਤੀ ਘੰਟਾ ਹੋ ਗਈ ਅਤੇ ਸੋਮਵਾਰ ਰਾਤ ਤੱਕ ਇਸ ਦੀ ਗਤੀ ਦੋ ਸੌ ਸੱਠ ਕਿਲੋਮੀਟਰ ਪ੍ਰਤੀ ਘੰਟਾ ਤੱਕ ਪਹੁੰਚ ਗਈ, ਜਿਸ ਨਾਲ ਇਹ ਸ਼੍ਰੇਣੀ ਪੰਜ ਦਾ ਤੂਫਾਨ ਬਣ ਗਿਆ। ਇਸ ਦੀਆਂ ਹਵਾਵਾਂ ਇੰਨੀਆਂ ਤੇਜ਼ ਸੀ ਕਿ ਮਜ਼ਬੂਤ ਕੰਕਰੀਟ ਦੀਆਂ ਇਮਾਰਤਾਂ ਨੂੰ ਵੀ ਨੁਕਸਾਨ ਪਹੁੰਚ ਸਕਦਾ ਹੈ। ਰੁੱਖ ਜੜ੍ਹੋਂ ਉਖੜ ਗਏ ਨੇ ਅਤੇ ਬਿਜਲੀ ਅਤੇ ਸੰਚਾਰ ਪ੍ਰਣਾਲੀਆਂ ਪੂਰੀ ਤਰ੍ਹਾਂ ਵਿਘਨ ਪਈਆਂ ਨੇ। ਉੱਚੀਆਂ ਲਹਿਰਾਂ ਅਤੇ ਤੂਫਾਨ ਕਈ ਮੀਟਰ ਦੀ ਉਚਾਈ ਤੱਕ ਪਹੁੰਚ ਸਕਦੇ ਨੇ, ਜਿਸ ਦੇ ਨਾਲ ਤੱਟਵਰਤੀ ਖੇਤਰਾਂ ਦੇ ਵਿੱਚ ਭਾਰੀ ਹੜ੍ਹ ਆ ਸਕਦੇ ਨੇ। ਦੋ ਹਜ਼ਾਰ ਪੱਚੀ ਦੇ ਵਿੱਚ ਹੁਣ ਤੱਕ ਚਾਰ ਸ਼੍ਰੇਣੀ ਪੰਜ ਦੇ ਤੂਫਾਨ ਦਰਜ ਕੀਤੇ ਗਏ ਨੇ। A F P news agency the report ਦੇ ਅਨੁਸਾਰ ਐਮ I T ਦੇ ਵਿਗਿਆਨੀ ਕੈਰੀ ਇਮੈਨੂਅਲ ਨੇ ਕਿਹਾ ਕਿ ਮੈਲਿਸਾ ਦੀ ਗਤੀ ਬਹੁਤ ਹੌਲੀ ਹੈ। ਇਹ ਲਗਭਗ ਪੰਜ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਅੱਗੇ ਵਧ ਰਿਹਾ, ਜੋ ਕਿ ਸੈਰ ਕਰਨ ਵਾਂਗ ਹੈ। ਇਹ ਇਸ ਨੂੰ ਬਹੁਤ ਖਤਰਨਾਕ ਬਣਾਉਂਦਾ ਹੈ ਕਿਉਂਕਿ ਇਹ ਲੰਬੇ ਸਮੇਂ ਦੇ ਲਈ ਤਬਾਹੀ ਮਚਾਉਂਦਾ ਰਹੇਗਾ। ਇਮੈਨੂਅਲ ਨੇ ਕਿਹਾ ਕਿ ਜਦੋਂ ਕਿ ਇਸ ਵਾਰ ਅਟਲਾਂਟਿਕ ਦੇ ਵਿੱਚ ਬਹੁਤ ਸਾਰੇ ਤੂਫਾਨ ਨਹੀਂ ਬਣੇ, ਪਰ ਜੋ ਬਣੇ ਉਹ ਬਹੁਤ ਤੇਜ਼ੀ ਦੇ ਨਾਲ ਮਜ਼ਬੂਤ ਹੋਏ ਨੇ।
ਇਹ ਜਲਵਾਯੂ ਪਰਿਵਰਤਨ ਦਾ ਪ੍ਰਭਾਵ ਹੈ। ਸਮੁੰਦਰ ਦੀ ਸਤ੍ਹਾ ਦੀ ਗਰਮੀ ਤੂਫਾਨਾਂ ਨੂੰ ਬਹੁਤ ਸਾਰੀ ਊਰਜਾ ਪ੍ਰਦਾਨ ਕਰ ਰਹੀ ਹੈ। ਕਲਾਈਮੇਟ ਸੈਂਟਰਲ ਦੇ ਵਿਗਿਆਨੀਆਂ ਦੇ ਅਨੁਸਾਰ ਹਰੀਕੇਨ ਮੇਲਿਸਾ ਜਿਨ੍ਹਾਂ ਸਮੁੰਦਰੀ ਪਾਣੀਆਂ ਦੇ ਉੱਤੇ ਲੰਘਿਆ ਸੀਗਾ, ਉਹ ਜਲਵਾਯੂ ਪਰਿਵਰਤਨ ਕਾਰਨ ਲਗਭਗ ਇੱਕ ਪੁਆਇੰਟ ਚਾਰ ਡਿਗਰੀ ਸੈਲਸੀਅਸ ਗਰਮ ਸਨ। ਇਹ ਗਰਮੀ ਮਨੁੱਖ ਦੁਆਰਾ ਕੀਤੇ ਗਏ ਪ੍ਰਦੂਸ਼ਣ ਅਤੇ ਗਲੋਬਲ ਵਾਰਮਿੰਗ ਕਾਰਨ ਸੀ। ਵਿਗਿਆਨੀਆਂ ਨੇ ਸਮਝਾਇਆ ਕਿ ਜਦੋਂ ਸਮੁੰਦਰ ਦਾ ਪਾਣੀ ਗਰਮ ਹੁੰਦਾ ਹੈ ਤਾਂ ਤੂਫਾਨ ਜ਼ਿਆਦਾ ਨਮੀ ਸੋਖ ਲੈਂਦੇ ਨੇ। ਇਸ ਲਈ ਮੇਲਿਸਾ ਵਰਗੇ ਤੂਫਾਨ ਹੁਣ ਪਹਿਲਾਂ ਨਾਲੋਂ ਪੱਚੀ ਤੋਂ ਪੰਜਾਹ ਪ੍ਰਤੀਸ਼ਤ ਜ਼ਿਆਦਾ ਬਾਰਿਸ਼ ਪੈਦਾ ਕਰ ਸਕਦੇ ਨੇ। ਮੇਲਿਸਾ ਦੀ ਗਤੀ ਕਾਰਨ ਲਗਾਤਾਰ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਹਦੇ ਨਾਲ ਹੜ੍ਹਾਂ ਅਤੇ ਜ਼ਮੀਨ ਖਿਸਕਣ ਦਾ ਜੋਖਮ ਵੱਧਦਾ ਜਾ ਰਿਹਾ ਹੈ। ਜਮੈਕਾ ਸਰਕਾਰ ਨੇ ਰਾਜਧਾਨੀ ਕਿੰਗਸਟਨ ਸਮੇਤ ਕਈ ਖੇਤਰਾਂ ਦੇ ਵਿੱਚ ਨਿਕਾਸੀ ਦੇ ਆਦੇਸ਼ ਜਾਰੀ ਕਰ ਦਿੱਤੇ ਨੇ। ਅੱਠ ਸੌ ਇਕਿਆਸੀ ਰਾਹਤ ਕੈਂਪ ਖੋਲ੍ਹੇ ਗਏ ਨੇ, ਜਿੱਥੇ ਲੋਕਾਂ ਨੂੰ ਪਨਾਹ ਦਿੱਤੀ ਜਾ ਰਹੀ ਹੈ। ਜਮੈਕਾ ਦੇ ਸਿੱਖਿਆ ਮੰਤਰੀ ਡਾਨਾ ਮੋਰਿਸ ਡਿਕਸਨ ਨੇ ਕਿਹਾ ਹੈ ਕਿ U S National Hurricane Center ਨੇ ਰਿਪੋਰਟ ਦਿੱਤੀ ਹੈ ਕਿ ਤੇਜ਼ ਹਵਾਵਾਂ ਅਤੇ ਘੱਟ ਦਬਾਅ ਨੇ ਮੈਲਿਸਾ ਨੂੰ ਇਸ ਸਾਲ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਤੂਫਾਨ ਬਣਾ ਦਿੱਤਾ ਹੈ। ਦੱਸਦੀ ਤੂਫਾਨ ਮੈਲਿਸਾ ਦੋ ਹਜ਼ਾਰ ਪੱਚੀ ਦੇ ਐਟਲਾਂਟਿਕ ਹਰੀਕੇਨ ਸੀਜ਼ਨ ਦਾ ਪੰਜਵਾਂ ਤੂਫਾਨ ਹੈ। ਇਹ ਅਕਤੂਬਰ ਦੇ ਸ਼ੁਰੂ ਵਿੱਚ ਪੱਛਮੀ ਅਫਰੀਕਾ ਦੇ ਤੱਟ ਤੋਂ ਇੱਕ ਗਰਮ ਖੰਡੀ ਲਹਿਰ ਤੋਂ ਬਣਿਆ ਹੈ ਅਤੇ ਹੌਲੀ-ਹੌਲੀ ਮਜ਼ਬੂਤ ਹੁੰਦਾ ਗਿਆ, ਕਿਉਂਕਿ ਇਹ ਐਟਲਾਂਟਿਕ ਮਹਾਸਾਗਰ ਦੇ ਪਾਰ ਜਾਂਦਾ ਹੈ। ਮੈਲਿਸਾ ਨਾਮ ਵਿਸ਼ਵ ਮੌਸਮ ਵਿਗਿਆਨੀ ਸੰਗਠਨ ਦੀ ਛੇ ਸਾਲਾ ਸੂਚੀ ਤੋਂ ਲਿਆ ਗਿਆ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਮੈਲਿਸਾ ਇੱਕ ਕਮਜ਼ੋਰ ਤੂਫਾਨ ਸੀ, ਇਸ ਲਈ ਇਸ ਦਾ ਨਾਮ ਵਾਪਸ ਨਹੀਂ ਲਿਆ ਗਿਆ ਸੀ। ਜੇਕਰ ਦੋ ਹਜ਼ਾਰ ਪੱਚੀ ਦੇ ਵਿੱਚ ਮੈਲਿਸਾ ਮਹੱਤਵਪੂਰਨ ਤਬਾਹੀ ਮਚਾਉਂਦਾ ਹੈ ਤਾਂ ਨਾਮ ਸੂਚੀ ਵਿੱਚੋਂ ਸਥਾਈ ਤੌਰ ਤੇ ਹਟਾ ਦਿੱਤਾ ਜਾਵੇਗਾ ਅਤੇ ਤੂਫਾਨ ਦੇ ਨਾਮ ਆਸਾਨ ਉਚਾਰਨ ਅਤੇ ਪਛਾਣ ਦੇ ਲਈ ਚੁਣੇ ਜਾਂਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।